ਵੀਰੇ, ਮੇਰਾ ਨਾਮ ਨਰਿੰਦਰ ਕੁਮਾਰ।
ਅੱਜ ਡਿਪਟੀ ਕਮਿਸ਼ਨਰ ਦੇ ਬਾਹਰ ਬੈਠੇ ਹੋ, ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮਾਮਲਾ?
ਹਾਂਜੀ ਵੀਰੇ, ਇਹ ਸਾਰੇ ਮਨਰੇਗਾ ਵਰਕਰ ਨੇ ਤੇ ਮਨਰੇਗਾ ਮੁਲਾਜ਼ਮ ਨੇ, ਜੋ ਸੈਂਟਰ ਨਵਾਂ ਕਾਨੂੰਨ ਲੈ ਕੇ ਆਈ ਹੈ ਜੀ ਰਾਮ ਜੀ, ਉਸ ਦੇ ਵਿਰੋਧ ਦੇ ਵਿੱਚ ਆਏ ਨੇ ਸਾਰੇ।
ਤੇ ਜਿਹੜੀ ਗੱਲਬਾਤ ਕਰਦੀ ਹੈ ਆਪਾਂ, ਕਿਹੜੀ ਕਿਹੜੀ ਜਗ੍ਹਾ ਤੋਂ ਆਏ ਨੇ?
ਵੀਰੇ, ਲੁਧਿਆਣੇ ਦੇ ਤੇਰਾਂ ਦੇ ਤੇਰਾਂ ਬਲਾਕਾਂ ਦੇ ਵਿੱਚੋਂ ਲੇਬਰ ਵਾਲੇ ਤੇ ਪਲੱਸ ਮੁਲਾਜ਼ਮ ਸਾਰੇ ਆਏ ਨੇ।
ਹੁਣ ਡਿਪਟੀ ਕਮਿਸ਼ਨਰ ਨੇ ਗੱਲਬਾਤ ਕੀਤੀ ਹੈ, ਕੀ ਕਹਿਣਾ ਉਹਨਾਂ ਦਾ?
ਉਹਨਾਂ ਨੂੰ ਵੀਰੇ ਅਸੀਂ ਮੰਗ ਪੱਤਰ ਦੇਤਾ, ਉਹਨਾਂ ਨੇ ਤਾਂ ਮਤਲਬ ਅੱਗੇ ਸਰਕਾਰ ਨੂੰ ਭੇਜ ਦੇਣਾ।
ਅੱਛਾ ਜੀ।
ਹਾਂਜੀ।
ਤੇ ਜੇ ਤੁਹਾਡੀ ਮੰਗ ਪੂਰੀ ਨਹੀਂ ਹੁੰਦੀ ਫਿਰ?
ਫਿਰ ਵੀਰੇ ਅਸੀਂ ਹਰ ਇੱਕ ਪਿੰਡ ਦੇ ਵਿੱਚ ਜਾ ਕੇ, ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਲੇਬਰ ਨੂੰ ਦੱਸਾਂਗੇ ਵੀ ਜੋ ਸੈਂਟਰ ਸਰਕਾਰ ਪੰਜਾਬ ਦੇ ਲੋਕਾਂ ਨਾਲ, ਵਰਕਰਾਂ ਨਾਲ ਧੱਕਾ ਕਰ ਰਹੀ ਹੈ, ਉਹਨਾਂ ਨੂੰ ਜਾਗਰੂਕ ਕਰਾਂਗੇ, ਕਿਉਂਕਿ ਉਹਨਾਂ ਦੇ ਨਾਲ ਹੋ ਵੀ ਰਿਹਾ ਧੱਕਾ।
ਜਿਹੜਾ ਜੀ ਰਾਮ ਜੀ ਜੀ ਰਾਮ ਆ, ਇਹ ਹੈਗਾ ਵਾ ਕੀ? ਇਹਦਾ ਮਾਮਲਾ ਕੀ ਹੈ ਪੂਰਾ?
ਵੀਰੇ, ਇਹਦਾ ਨਾਮ ਨਾ ਜੀ ਰਾਮ ਜੀ, ਬੀਬੀ ਜੀ ਰਾਮ ਜੀ ਹੈ। ਇਹਦਾ ਨਾਮ ਫੁੱਲ ਫਾਰਮ ਬਣਦੀ ਹੈ ਵਿਕਸਿਤ ਭਾਰਤ ਗਰੰਟੀ ਰੋਜ਼ਗਾਰ ਐਂਡ ਆਜੀਵਿਕਾ ਮਿਸ਼ਨ ਗ੍ਰਾਮੀਣ। ਇਸ ਨੂੰ ਜੋ ਪਹਿਲਾਂ ਮਨਰੇਗਾ ਦਾ ਐਕਟ ਹੁੰਦਾ ਸੀ, ਉਸ ਦੇ ਵਿੱਚ ਜਦੋਂ ਮਨਰੇਗਾ ਵਰਕਰ ਕੰਮ ਕਰਨ ਦੀ ਡਿਮਾਂਡ ਦਿੰਦੇ ਸੀ, ਸਾਡਾ ਫਰਜ਼ ਬਣਦਾ ਸੀ ਵੀ ਉਹਨੂੰ ਪੰਦਰਾਂ ਦਿਨ ਦੇ ਵਿੱਚ ਰੁਜ਼ਗਾਰ ਮੁਹੱਈਆ ਕਰਾਉਂਦੇ ਸੀ। ਪਰ ਹੁਣ ਇਸ ਦੇ ਵਿੱਚ ਉਹ ਐਕਟ ਨਹੀਂ ਰਿਹਾ ਗਿਆ, ਹੁਣ ਉਸ ਨੂੰ ਯੋਜਨਾ ਬਣਾ ਦਿੱਤਾ ਗਿਆ। ਜੋ ਡਿਮਾਂਡ ਹੈਗੀ, ਡਿਮਾਂਡ ਬੇਸ ਕੰਮ ਨਹੀਂ ਰਹਿ ਗਿਆ। ਹੁਣ ਇਹਨਾਂ ਨੇ ਸੈਂਟਰ ਗਵਰਨਮੈਂਟ ਨੇ ਹਰ ਇੱਕ ਪਿੰਡ ਵਾਈਜ਼ ਬਜਟ ਫਿਕਸ ਕਰ ਦੇਣਾ ਵੀ ਤੁਹਾਡੇ ਕੋਲੇ ਦੋ ਲੱਖ ਰੁਪਈਆ, ਮੰਨ ਲਓ ਵੀ ਤੁਸੀਂ ਦੋ ਲੱਖ ਦੇ ਵਿੱਚ ਕੰਮ ਕਰਾਉਣਾ, ਜਿੰਨਾ ਮਰਜ਼ੀ ਕਰਾ ਲਓ, ਵੀ ਦਸ ਦਿਨ ਚੱਲੇ, ਪੰਦਰਾਂ ਦਿਨ ਚੱਲੇ, ਕਿਉਂਕਿ ਕਈ ਪਿੰਡਾਂ ਦੇ ਵਿੱਚ ਲੇਬਰ ਘੱਟੋ ਘੱਟ ਡੇਢ ਸੌ ਵਰਕਰ ਹੈ ਕੰਮ ਕਰਨ ਵਾਲੇ, ਕਿਸੇ ਪਿੰਡ ਵਿੱਚ ਦਸ ਵਰਕਰ ਹੈ, ਤਾਂ ਉਹ ਸਮਾਨ ਤਾਂ ਹੈ ਨਹੀਂ।
ਜੀ, ਕੀ ਨਾਮ ਹੈ ਭਾਜੀ?
ਹਾਂਜੀ, ਮੈਂ ਸੰਦੀਪ ਸਿੰਘ, ਜ਼ਿਲ੍ਹਾ ਪ੍ਰਧਾਨ ਮਨਰੇਗਾ ਕਰਮਚਾਰੀ ਯੂਨੀਅਨ ਲੁਧਿਆਣਾ।
ਭਾਜੀ, ਅੱਜ ਡਿਪਟੀ ਕਮਿਸ਼ਨਰ ਤੇ ਬਾਹਰ ਬੈਠੇ ਹੋ, ਕੀ ਮਾਮਲਾ ਹੈ?
ਆ ਤੁਹਾਨੂੰ ਪਤਾ ਵੀ ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਵੀ ਆ ਰਿਹਾ ਵੀ ਜਿਹੜਾ ਮਨਰੇਗਾ ਕਾਨੂੰਨ ਸੀਗਾ, ਉਹਨੂੰ ਇਹਨਾਂ ਨੇ ਤੋੜ ਮਰੋੜ ਕੇ ਨਵਾਂ ਕਾਨੂੰਨ ਲਿਆਂਦਾ ਬੀਵੀ ਜੀ ਰਾਮ ਜੀ। ਅਸੀਂ ਦੇਖਿਆ ਪੜ੍ਹ ਕੇ ਉਹਨੂੰ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਊਣਤਾਈਆਂ ਨੇ। ਤੇ ਉਹ ਪਹਿਲਾਂ ਤਾਂ ਸੀਗਾ ਵੀ ਜਿਹੜਾ ਨਰੇਗਾ ਵਰਕਰਾਂ ਨੂੰ ਜਿਹੜਾ ਕੰਮ ਸੀ ਉਹ ਡਿਮਾਂਡ ਬੇਸਡ ਮਿਲਦਾ ਸੀਗਾ, ਪਰ ਉਸ ਕਾਨੂੰਨ ਦੇ ਜ਼ਰੀਏ ਜਿਹੜਾ ਨਵਾਂ ਕਾਨੂੰਨ ਆ, ਉਹ ਇਹ ਗੱਲ ਕਹਿੰਦੇ ਨੇ ਵੀ ਅਸੀਂ ਤੈਅ ਕਰਾਂਗੇ ਵੀ ਕਿਹੜੇ ਪਿੰਡ 'ਚ ਕਿਹਨੂੰ ਕੰਮ ਦੇਣਾ, ਕਿਹੜੇ ਵਰਕਰ ਨੂੰ ਕੰਮ ਦੇਣਾ, ਕਿੰਨਾ ਕੰਮ ਦੇਣਾ। ਇਸ ਕਰਕੇ ਅਸੀਂ ਇਹ ਅੱਜ ਰੋਸ ਪ੍ਰਦਰਸ਼ਨ ਪ੍ਰਦਰਸ਼ਨ ਕਰ ਰਹੇ ਹਾਂ। ਤੇ ਬਾਕੀ ਰਹੀ ਦੂਜੀ ਗੱਲ, ਜੇਕਰ ਇਹਨਾਂ ਦਾ ਕੁਝ ਨਹੀਂ ਨਰੇਗਾ ਮ- ਮਜ਼ਦੂਰਾਂ ਦਾ, ਤਾਂ ਨਰੇਗਾ ਮੁਲਾਜ਼ਮਾਂ ਦਾ ਵੀ ਕੁਝ ਨਹੀਂ ਬਣਨਾ, ਕਿਉਂਕਿ ਸਾਨੂੰ ਵੀ ਮੈਨੂੰ ਲੱਗਦਾ ਵੀ ਇਹ ਜਿਹੜਾ ਦੋ ਹਜ਼ਾਰ ਪਰਿਵਾਰ ਆ ਸਾਡਾ, ਇੱਕੀ ਸੌ, ਉਹਨਾਂ ਨੂੰ ਘਰੇ ਤੋਰਨ ਨੂੰ ਤਿਆਰ ਹੋਣਗੇ ਪੰਜਾਬ ਸਰਕਾਰ। ਪੰਜਾਬ ਸਰਕਾਰ ਅੱਜ ਜਿਹੜੇ ਕੈਬਨਿਟ ਦੀ ਮੀਟਿੰਗ ਆ ਜਾਂ ਕੱਲ੍ਹ ਨੂੰ ਜਿਹੜਾ ਇਜਲਾਸ ਰੱਖਿਆ ਇਹਨਾਂ ਨੇ, ਉਹਦੇ 'ਚ ਪ- ਪੱਲਾ ਝਾੜਨਗੇ ਵੀ ਸਾਤੋਂ ਚਾਲੀ ਪਰਸੈਂਟ ਦਿੱਤਾ ਨਹੀਂ ਜਾਣਾ। ਜੇਕਰ ਚਾਲੀ ਪਰਸੈਂਟ ਨਾ ਦਿੱਤਾ ਤਾਂ ਆਪਾਂ ਨੂੰ ਪਤਾ ਵੀ ਫਿਰ ਮਨਰੇਗਾ ਆਪਣੀ ਜਿਹੜੀ ਇੱਥੇ ਪਿੰਡਾਂ 'ਚ ਨਹੀਂ ਚੱਲਣੀ।
ਤੇ ਹੁਣ ਤੁਸੀਂ ਆਪਣੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ?
ਹਾਂਜੀ, ਮੰਗ ਪੱਤਰ ਦੇਵਾਂਗੇ ਤੇ ਬਾਕੀ ਕੱਲ੍ਹ ਨੂੰ ਅਸੀਂ ਦੇਖਾਂਗੇ ਕੀ ਕਰਦੀ ਹੈ ਪੰਜਾਬ ਸਰਕਾਰ ਇਜਲਾਸ ਦੇ ਵਿੱਚ। ਅਗਰ ਮਜ਼ਦੂਰ ਅਹ ਨਰੇਗਾ ਕਰਮਚਾਰੀਆਂ ਬਾਰੇ ਕੋਈ ਨਾ ਲਿਆਂਦਾ ਕੁਛ, ਤੇ ਅਸੀਂ ਸੰਘਰਸ਼ ਹੋਰ ਤਿੱਖਾ ਕਰਾਂਗੇ, ਵੱਧ ਤੋਂ ਵੱਧ ਤਿੱਖਾ ਕਰਾਂਗੇ। ਇਹਦਾ ਅੱਜ ਟ੍ਰੇਲਰ ਆ, ਅਸੀਂ ਤਾਂ ਇਕੱਠ ਵੱਧ ਤੋਂ ਵੱਧ ਇਕੱਠ ਕਰਾਂਗੇ
ਤੇ ਕਦੋਂ ਤੱਕ ਤੁਹਾਡਾ ਜਾਰੀ ਰਹੂਗਾ ਧਰਨਾ?
ਜਦ ਤੱਕ ਸਾਨੂੰ ਰੈਗੂਲਰ ਨਹੀਂ ਕਰਦੇ।
ਠੀਕ।
ਧੰਨਵਾਦ ਜੀ।